ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ ਪੰਜ ਪੰਜ ਮਿੰਟ ਚ, ਪੰਜ ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹੜੇ ਜੋ ਜੋ ਅ, ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ, ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ।
ਜੀ। ਹਾਂਜੀ।
ਆਪਾਂ ਨਾ ਦੇਰੀ ਯੂਜ਼ਲੀ ਕਰਦੇ ਨੇ, ਆਪਾਂ ਇਸ ਵਾਰ ਨਹੀਂ ਕਰਾਂਗੇ।
ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਕੋਈ ਦੇਰੀ ਨਹੀਂ
ਮਾਰੀ ਗਈ। ਮੇਰੇ ਕੋਲ ਪੰਜ ਕਿੱਲੇ, ਮੈਂ ਇੱਕ ਮਿੰਟ, ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਠੇਕੇ ਤੇ ਜ਼ਮੀਨ ਆ ਜੀ।
ਮੈਂ ਪੰਜ ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ ਪੰਜ ਕਿੱਲੇ ਦੇ ਵਿੱਚ ਦੋ ਕਿੱਲੇ ਮੇਰੇ ਉੱਡ ਗਏ ਆ, ਤਿੰਨ ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ। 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 ਜੀ।
ਤੇ ਮੈਂ ਹੁਣ ਦੱਸ ਕੀ ਲਊਂਗਾ? ਫਾਹੀ ਲਊਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ ਪੰਜ ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
ਪੰਜ ਮਿੰਟ ਮੇਰੇ ਖੇਤ ਆਏ ਆ।
ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤਿੰਨ ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ ਦੋ ਕਿੱਲੇ ਉੱਡ ਗਏ, ਜਦੋਂ
ਨਹੀਂ ਨਹੀਂ ਆਪਣੇ
ਇਹ ਜੇ
ਕਣਕ ਉੱਡ ਗਈ, ਉਦੋਂ ਉਦੋਂ
ਪਟਵਾਰੀ ਸਾਹਿਬ ਦੇ
ਮੈਡਮ, ਚਾਵਲਾ ਦੇ ਚਾਵਲਾ ਦੀ ਹੱਦ ਚੋਂ ਅੱਗ ਲੱਗੀ ਹੈ ਜੀ, ਝੋਕ ਮੋੜੇ ਜਾਂਦੀ ਛਿਆਹਠ ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ।
ਫੇਰ ਗੈੜ ਆ ਗਈ।
ਇਹਦੇ ਵਿੱਚ ਕੋਰ ਸਿੰਘ ਵਾਲਾ
ਫਾਇਰ ਬ੍ਰਿਗੇਡ ਨੂੰ ਤੁਰੋ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾਮ ਪੰਜ ਨੰਬਰ ਪਲਾਟ ਤੇ।
ਅਸੀਂ ਗੱਲ ਕਰਦੇ ਹਾਂ ਵੀ ਜਦੋਂ ਪਿੱਛੇ ਪਰਾਲੀ ਨੂੰ ਅੱਗਾਂ ਲਾਉਂਦੇ ਸੀ, ਪ੍ਰਸ਼ਾਸਨ ਮਿੰਟੋ ਮਿੰਟੀ ਜਿਪਸੀਆਂ ਜਾ ਕੇ ਜ਼ਿਮੀਂਦਾਰ ਨੂੰ ਬਹਾਲ ਲੈਂਦੇ ਸੀ ਵੀ ਅੱਗ ਲਾ ਦਿੱਤੀ। ਤੇ ਅੱਜ ਅੱਜ ਅਨੇਕਾਂ ਕਿੱਲੇ ਸੜ ਗਏ ਆ, ਕੋਈ ਇੱਥੇ ਪ੍ਰਸ਼ਾਸਨ ਨਹੀਂ ਆਇਆ, ਕੋਈ ਇੱਥੇ ਉਹ ਆਪਣਾ ਆਇਆ ਨਹੀਂ ਵੀ ਆ।
ਐਸਡੀਐਮ ਵਗੈਰਾ ਕੋਈ ਤਹਿਸੀਲਦਾਰ ਕੋਈ ਨਹੀਂ ਮੌਕੇ ਤੇ ਮੌਜੂਦ ਹੈਗਾ।
ਹਾਂਜੀ ਹਾਂਜੀ ਹਾਂਜੀ, ਦੱਸੋ ਕਿਸਾਨ ਕਿੱਧਰ ਨੂੰ ਜਾਵੇ?
ਕੋਈ ਵੀ ਪੁਲਿਸ।
ਹਾਂਜੀ, ਤੇ ਸੱਤਰ ਅ, ਮਣ ਕਿੱਲਾ ਕਣਕ ਨਿਕਲੀ ਜਾਂਦੀ ਆ ਤੇ ਉਹਦਾ ਸਾਨੂੰ ਮੁਆਵਜ਼ਾ ਉਹਨਾਂ ਦਿੱਤਾ ਜਾਵੇ ਤੇ ਫਿਰ ਸਾਡੀ ਪੂਰਤੀ ਹੁੰਦੀ ਹੈ।
ਗਰਦੌਰੀਆਂ ਕਰਕੇ ਤੇ ਪੈਸੇ ਦਿੱਤੇ ਜਾਂਦੇ, ਉਹ ਕਿੰਨੇ ਕੁ ਦਿੱਤੇ ਜਾਂਦੇ?
ਹਾਂ, ਉਹ ਤਾਂ ਦਸ ਹਜ਼ਾਰ ਨਾਲ ਤਾਂ ਉਹ ਅ, ਸਾਰਾ ਖਰਚਾ ਵੀ ਨਹੀਂ ਮੁੜਦਾ, ਇੰਨਾ ਕੁ ਆਂਦੇ ਆ, ਇੰਨਾ ਕੁ ਦਿੰਦੇ ਸਾਰਾ, ਉਹ ਵੀ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਣਾ ਅੱਧਾ ਜੀ।
ਉਹ ਵੀ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਂ ਦੇ ਵਿੱਚ ਰਹਿ ਜਾਂਦਾ ਜੀ।